ਧੰਨ ਧੰਨ ਸਵਾਮੀ ਸ਼ੰਕਰਾਨੰਦ ਮਹਾਰਾਜ ਜੀ ਭੂਰੀ ਵਾਲਿਆਂ ਦਾ 69ਵਾਂ ਅਵਤਾਰ ਦਿਹਾੜਾ ਮਨਾ ਰਹੇ ਹਾਂ। ਭਾਵੇਂ ਕਿ ਗੁਰਦੇਵ ਮਹਾਰਾਜ ਜੀ ਦਾ ਜਿਹੜਾ ਅਵਤਾਰ ਦਿਹਾੜਾ ਪਿਛਲੇ ਕਈ ਦਿਨਾਂ ਤੋਂ ਵੱਖ-ਵੱਖ ਥਾਵਾਂ ਤੇ ਮਨਾਇਆ ਜਾ ਰਿਹਾ ਹੈ, ਇਹ ਨਿਰੰਤਰ 12 ਜੁਲਾਈ ਤੋਂ ਸੰਗਤਾਂ ਵੱਲੋਂ ਬੜੇ ਹੀ ਉਤਸ਼ਾਹ ਦੇ ਨਾਲ ਇਸ ਦਿਹਾੜੇ ਨੂੰ ਮਨਾਇਆ ਜਾ ਰਿਹਾ ਹੈ। ਤੋਂ ਵੱਡੀ ਖੁਸ਼ੀ ਤੇ ਵੱਡਾ ਮਾਣ ਇਸ ਨਗਰ ਨੂੰ ਹੈ, ਪਿੰਡ ਬੜੂੰਦੀ ਨੂੰ। ਇਹ ਅਸੀਂ ਜਿੱਥੇ ਬਿਰਾਜਮਾਨ ਹਾਂ, ਸੁਭਾਇਮਾਨ ਹਾਂ, ਸਾਡੇ ਵਿਚਕਾਰ ਸਵਾਮੀ ਸ਼ੰਕਰਾਨੰਦ ਮਹਾਰਾਜ ਜੀ ਭੂਰੀ ਵਾਲੇ ਗੁਰਦੇਵ ਮਹਾਰਾਜ ਜੀ ਆਪ ਜੀ ਨੂੰ ਪ੍ਰਤੱਖ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਹਨ। ਤੇ ਉਹਨਾਂ ਦਾ ਜਿਹੜਾ ਇਹ ਜਨਮ ਸਥਾਨ ਹੈ, ਜਿਹੜਾ ਅੱਜ ਦਾ ਸਮਾਗਮ ਹੈ, ਇਹ ਵੀ ਇੱਕ ਵਿਲੱਖਣਤਾ ਰੱਖਦਾ ਹੈ ਕਿ ਸਾਨੂੰ ਸਾਰਿਆਂ ਨੂੰ ਅੱਜ ਉਹਨਾਂ ਦੇ ਜਨਮ ਸਥਾਨ ਤੇ ਬੈਠ ਕੇ ਗੁਰਦੇਵ ਮਹਾਰਾਜ ਜੀ ਦੇ ਨਾਲ ਜਿਹੜੀਆਂ ਖੁਸ਼ੀਆਂ ਸਾਂਝੀਆਂ ਕਰਨ ਦਾ ਜਿਹੜਾ ਇਹ ਮੌਕਾ ਮਿਲਿਆ ਹੈ। ਉਹ ਆਪ ਸਭ ਸੰਗਤਾਂ ਬਹੁਤ ਵਡਭਾਗੀ ਹੋ। ਸਾਰਿਆਂ ਨੂੰ ਗੁਰਦੇਵ ਮਹਾਰਾਜ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਤੇ ਗੁਰਦੇਵ ਮਹਾਰਾਜ ਜੀ ਨੂੰ ਵੀ ਉਹਨਾਂ ਦੇ ਆਗਮਨ ਪੁਰਬ ਦੀ ਲੱਖ ਲੱਖ ਵਧਾਈ। ਤੇ ਹੁਣ ਗੈਬੀ ਖਿਆਲ ਦਾ ਉਚਾਰਨ ਹੋਵੇਗਾ, ਉਪਰੰਤ ਮੰਗਲਾਚਰਨ, ਸਾਰੀਆਂ ਸੰਗਤਾਂ ਨੇ ਭਾਈ ਖੜੇ ਹੋਣਾ, ਉਪਰੰਤ ਗੁਰਦੇਵ ਮਹਾਰਾਜ ਜੀ ਕੇਕ ਕੱਟਣ ਦੀ ਰਸਮ ਨਿਭਾਉਣ।
ਭਗਤ ਹੇਤ ਕਾਇਆ ਘਰ ਆਏ, ਅਵਗਤ ਸੰਤ ਕਬੀਰ ਹੈ। ਨਾਨਕ ਦਾਦੂ ਅਗਮ ਅਗਾਧੂ, ਤੀਰੀ ਜਹਾਜ ਕੇਵਟ ਸਹੀ। ਸੁਖ ਸਾਗਰ ਕੇ ਹੰਸ ਆਏ, ਭਗਤ ਹਰੰਬਰ ਉਰ ਤਰੀ। ਕੋਟ ਪਾਨ ਪ੍ਰਕਾਸ਼ ਪੂਰਨ, ਰੋਮ ਰੋਮ ਕੀ ਲਾਰ ਹੈ। ਅਚਲ ਅਭੰਗੀ ਹੈ ਸਤ ਸੰਗੀ, ਅਵਗਤ ਕਾ ਦੀਦਾਰ ਹੈ। ਧੰਨ ਸਤਿਗੁਰ ਉਪਦੇਸ਼ ਦੇਵਾ, 84 ਕਰਮ ਮੇਟਹੀ। ਤੇਜ ਪੁੰਜ ਤਨ ਦੇਹ ਕਰ ਕਰ, ਇਸ ਬਿਧ ਹਮ ਕੋ ਭੇਟਹੀ। ਸ਼ਬਦ ਨਿਵਾਸ ਆਕਾਸ਼ ਬਾਣੀ, ਜੋ ਸਤਿਗੁਰ ਕਾ ਰੂਪ ਹੈ। ਚੰਦ ਸੂਰਜ ਨਹੀਂ ਪਵਨ ਪਾਣੀ, ਨਾ ਜਹਾਂ ਛਾਇਆ ਧੂਪ ਹੈ। ਰਹਤਾ ਰਮਤਾ ਰਾਮ ਸਾਹਿਬ, ਅਵਗਤ ਅਲਹ ਏਕ ਹੈ। ਕੁਲੇ ਪੰਥ ਬਿਟੰਬ ਬਾਦੀ ਕੁਲ ਕਾ ਖਾਵੰਦ ਏਕ ਹੈ। ਰੋਮ ਰੋਮ ਮੇ ਜਾਪ ਜਪ ਲੈ ਅਸ਼ਟ ਕਮਲ ਦਲ ਮੇਲ ਹੈ। ਸੁਰਤ ਨਿਰਤ ਕੂ ਕਮਲ ਪਟ ਹੋ ਜਾਂ ਦੀਪਕ ਬਿਨ ਤੇਲ ਹੈ। ਹਰਦਮ ਖੋਜ ਅਨੋਜ ਹਾਜ਼ਰ ਤ੍ਰਿਵੈਣੀ ਕੇ ਤੀਰ ਹੈ। ਦਾਸ ਗਰੀਬ ਤਬੀਬ ਸਤਿਗੁਰ ਬੰਦੀ ਛੋੜ ਕਬੀਰ ਹੈ। ਹਰਦਮ ਖੋਜ ਅਨੋਜ ਹਾਜ਼ਰ ਤ੍ਰਿਵੈਣੀ ਕੇ ਤੀਰ ਹੈ। ਦਾਸ ਗਰੀਬ ਤਬੀਬ ਸਤਿਗੁਰ ਬੰਦੀ ਛੋੜ ਕਬੀਰ ਹੈ।
ਸਾਤ ਸਾਹਿਬ ਬੋਲੋ ਸਤਿਗੁਰਦੇਵ ਕੀ ਜੈ। ਧੰਨ ਧੰਨ ਸਤਿਗੁਰ ਭੂਰੀ ਵਾਲੇ ਮਹਾਰਾਜ ਕੀ, ਧੰਨ ਧੰਨ ਸਤਿਗੁਰ ਲਾਲ ਦਾਸ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰ ਗੰਗਾਨੰਦ ਮਹਾਰਾਜ ਕੀ ਜੈ। ਸ੍ਰੀ ਗੁਰਦੇਵ ਮਹਾਰਾਜ ਕੀ ਜੈ। ਸਰਬ ਸੰਤੋਂ ਕੀ ਜੈ। ਸਾਤ ਸਾਹਿਬ ਸਾਤ।
ਨਗਰ ਦੇ ਵਿੱਚ ਇੱਕ ਨਹੀਂ ਅਨੇਕਾਂ ਹੀ ਮਹਾਂਪੁਰਖ ਇਸ ਨਗਰ ਦੇ ਵਿੱਚ ਆਏ, ਅਨੇਕਾਂ ਮਹਾਂਪੁਰਖਾਂ ਦੇ ਚਰਨ ਪਾਏ ਗਏ ਤੇ ਦਾਸ ਵੀ ਇਸ ਨਗਰ ਦਾ ਜੰਮਪਲ ਹੈ। ਧੰਨ ਧੰਨ ਸਤਿਗੁਰ ਸਵਾਮੀ ਗੰਗਾਨੰਦ ਭੂਰੀ ਵਾਲਿਆਂ ਨੂੰ ਕੋਟਨ ਕੋਟ ਡੰਡੌਤ, ਕੋਟਨ ਕੋਟ ਬੰਦਨਾ, ਕੋਟਨ ਕੋਟ ਨਮਸਕਾਰ ਕਰਦਾ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਅੱਜ ਹਾਜ਼ਰੀਆਂ ਭਰ ਰਿਹਾ ਹਾਂ। ਇਹ ਉਹਨਾਂ ਦੀ ਕਿਰਪਾ ਦੇ ਸਦਕਾ ਹੈ, ਇਹ ਉਹਨਾਂ ਦਾ ਹੀ ਅਸਥਾਨ ਹੈ। ਧੰਨ ਧੰਨ ਸਤਿਗੁਰੂ ਗੰਗਾਨੰਦ ਮਹਾਰਾਜ ਜੀ ਦਾ ਸਥਾਨ ਹੈ, ਸਤਿਗੁਰੂ ਗੰਗਾਨੰਦ ਭੂਰੀ ਵਾਲੇ ਦਾ ਸਥਾਨ ਹੈ। ਉਹਨਾਂ ਦੀ ਕਿਰਪਾ ਦੇ ਨਾਲ ਅੱਜ ਤੁਹਾਡੇ ਵਿੱਚ ਦਾਸ ਬਿਰਾਜਮਾਨ ਹੈ। ਤੇ ਮੈਂ ਤਾਂ ਉਂਝ ਤਾਂ ਜਿਹੜੇ ਜਨਮ ਦਿਨ ਤਾਂ ਨਹੀਂ ਮਨਾਏ ਜਾਂਦੇ, ਪੁਰਾਣੇ ਸਮੇਂ ਸੰਤਾਂ ਦੇ ਕੋਈ ਜਨਮ ਦਿਨ ਨਹੀਂ ਮਨਾਏ ਜਾਂਦੇ ਸੀ, ਸੰਤਾਂ ਦੀ ਮਨਾਈ ਜਾਂਦੀ ਸੀ ਬਰਸੀ। ਪਰ ਫੇਰ ਵੀ ਮੈਂ ਪਿੱਛੇ ਵੀ ਬੋਲ ਕੇ ਆਇਆ, ਜਨਾਰਦਨ ਦਾ ਫੈਸਲਾ ਅਟਲ ਹੁੰਦਾ ਹੈ। ਕਰਕੇ ਤੁਹਾਡਾ ਜਿਹੜਾ ਫੈਸਲਾ ਹੈ ਉਹ ਅਟਲ ਹੀ ਹੈ ਤੇ ਤੁਸੀਂ ਜੋ ਜੋ ਚਾਹੁੰਦੇ ਹੋ ਵੀ ਜਨਮ ਦਿਨ ਮਨਾਉਂਦਾ ਹੈ, ਮੈਂ ਤੁਹਾਡੇ ਨਾਲ ਹਾਂ। ਆਓ, ਕੇਕ ਕੱਟਣ ਤਿਆਰ ਹਨ, ਕੇਕ ਕੱਟੇ ਜਾਣਗੇ। ਨਾਲ ਹੀ ਦਾਸ ਇੱਕ ਬੇਨਤੀ ਕਰੇਗਾ, ਜੇ ਮੰਨੋਗੇ। ਗਰੀਬਦਾਸ ਮਹਾਰਾਜ ਦੀ ਗੁਰਬਾਣੀ ਅੰਦਰ ਕਥਨ ਕਰਦੇ ਹਨ, ਬਹਿ ਕਾਫਰ ਜੋ ਕੰਨਿਆ ਮਾਰੇ, ਬਹਿ ਕਾਫਰ ਜੋ ਬਨਖੰਡ ਜਾਰੇ। ਕ੍ਰਿਸ਼ਨ ਭਗਵਾਨ ਨੇ ਗੀਤਾ ਵਿੱਚ ਕਥਨ ਕੀਤਾ ਹੈ, ਹੇ ਅਰਜਨ, ਦਰਖਤਾਂ ਵਿੱਚੋਂ ਦਰਖਤ ਪਿੱਪਲ ਮੈਂ ਹਾਂ। 20 ਕਰੋੜ ਦੀ ਆਕਸੀਜਨ ਹਰ ਰੋਜ਼ ਸਾਨੂੰ ਜਿਹੜਾ ਵੱਡਾ ਪਿੱਪਲ ਉਹ ਦਿੰਦਾ।
ਹਰ ਰੋਜ਼ ਦਿੰਦਾ ਹੈ। ਸਾਡਾ ਸਰੀਰ ਹਵਾ ਪਾਣੀ ਦੇ ਨਾਲ ਚੱਲਦਾ ਹੈ, ਪਾਣੀ ਦੀ ਵੀ ਜ਼ਰੂਰਤ ਹੈ, ਪਾਣੀ ਵੀ ਘਟਦਾ ਜਾ ਰਿਹਾ ਹੈ, ਆਕਸੀਜਨ ਵੀ ਘਟਦੀ ਜਾ ਰਹੀ ਹੈ। ਦਾਸ ਬੇਨਤੀ ਕਰੇਗਾ ਵੀ ਵੱਧ ਤੋਂ ਵੱਧ ਸਾਨੂੰ ਦਰਖਤ ਲਗਾਉਣੇ ਚਾਹੀਦੇ ਹਨ। ਮੈਂ ਸਾਡੇ ਮੌਜੂਦਾ ਸਰਪੰਚ, ਕਿਆ ਨਾਮ ਹੈ, ਸਰਦਾਰ ਗੁਰਸ਼ਨ ਸਿੰਘ ਨੂੰ ਵੀ ਮੈਂ ਬੇਨਤੀ ਕਰਾਂਗਾ ਵੀ ਹੋਰ ਵੀ ਸਾਡੇ ਹੈਪੀ ਜੀ ਸੇਖੋਂ ਹੈਪੀ ਜੀ ਬੈਠੇ ਹਨ, ਹੋਰ ਅਮਰਜੀਤ ਜੀ ਬੈਠੇ ਹਨ ਸਾਡੇ, ਤੇ ਨਗਰ ਦੇ ਕਈ ਬਲਵੰਤੇ ਸੱਜਣ ਬੈਠੇ ਹਨ। ਮੈਂ ਬੀਬੀਆਂ ਨੂੰ ਬੇਨਤੀ ਕਰਾਂਗਾ, ਬੀਬੀਆਂ ਤੁਹਾਡਾ ਵੱਡਾ ਯੋਗਦਾਨ ਹੈ ਸੰਸਾਰ ਦੇ ਵਿੱਚ, ਤੁਹਾਡੀ ਇਤਨੀ ਮਹਿਮਾ ਕੀਤੀ ਗਈ ਹੈ। ਬ੍ਰਹਮਾ ਵਿਸ਼ਨੂੰ ਮਹੇਸ਼ ਦੀ ਮੈਂ ਕਥਾ ਵੀ ਕੀਤੀ ਹੈ। ਬ੍ਰਹਮਾ ਕੁਝ ਨਹੀਂ ਕਰ ਸਕੇਗਾ ਅਗਰ ਉਹਦੇ ਨਾਲ ਸਵਿਤਰੀ ਨਹੀਂ, ਉਹਨਾਂ ਦਾ ਜੋੜਾ। ਅਤੇ ਵਿਸ਼ਨੂੰ ਵੀ ਕੁਝ ਨਹੀਂ ਕਰ ਸਕੇਗਾ ਜੇ ਲక్ష్ਮੀ ਨਹੀਂ ਹੈ। ਅਤੇ ਸ਼ਿਵ ਜੀ ਭਗਵਾਨ ਦੇ ਨਾਲ ਪਾਰਵਤੀ ਹੈ, ਸ਼ਿਵ ਜੀ ਭਗਵਾਨ ਵੀ ਕੁਝ ਨਹੀਂ ਕਰ ਸਕੇਗਾ ਜੇ ਅਗਰ ਪਾਰਵਤੀ ਨਹੀਂ। ਇਸ ਕਰਕੇ ਸ਼ਿਵ ਅਤੇ ਸ਼ਕਤੀ, ਜਿਹੜੀ ਸ਼ਕਤੀ ਹੈ ਤੁਹਾਡੇ ਕੋਲ, ਮੈਂ ਬੇਨਤੀ ਕਰਾਂਗਾ ਵੀ ਤੁਸੀਂ ਇੱਧਰ ਬੀਬੀਆਂ ਧਿਆਨ ਦੇਵੋ। ਬੀਬੀਆਂ ਦਾ ਜਿਹੜਾ ਹਿਰਦਾ ਬੜਾ ਕੋਮਲ ਹੁੰਦਾ ਹੈ, ਬੀਬੀ ਬੱਚੇ ਨੂੰ ਪਾਲਦੀ ਹੈ, ਪਾਲਣ ਪੋਸ਼ਣ ਕਰਦੀ ਹੈ। ਮਨੁੱਖ ਸਾਰਾ ਕੁਝ ਦਾ ਕੰਮ ਕਰ ਸਕਦਾ, ਵਿਦੇਸ਼ਾਂ ਵਿੱਚ ਜਾ ਸਕਦਾ ਹੈ, ਪਰ ਬੱਚੇ ਨੂੰ ਸਾਂਭਣਾ ਤਾਂ ਮਾਤਾ ਦਾ ਕੰਮ, ਇਹ ਮਾਤਾ ਹੈ। ਫਿਰ ਹੁਣ ਇਹ ਦੇਖੀਏ ਦਰਖਤ ਵੀ ਸਾਡੇ ਮਾਤਾ ਪਿਤਾ ਹਨ। ਵੱਧ ਤੋਂ ਵੱਧ ਸਾਨੂੰ ਦਰਖਤਾਂ ਦਾ ਪਾਲਣ ਪੋਸ਼ਣ ਕਰਨਾ ਚਾਹੀਦਾ ਹੈ, ਵੱਧ ਤੋਂ ਵੱਧ ਦਰਖਤ ਲਗਾਈਏ। ਮੈਂ ਬੇਨਤੀ ਕਰਾਂ ਜਿਨ੍ਹਾਂ ਨੇ ਦਰਖਤਾਂ ਦੀ ਲੋੜ ਹੈ, ਪੌਦਿਆਂ ਦੀ ਲੋੜ ਹੈ, ਉਹਨੇ ਤੁਹਾਨੂੰ ਦਿੱਤੇ ਜਾਣ। ਇੱਕ ਸੰਕਲਪ ਕਰੋ ਵੀ ਦਰਖਤ ਪਿੰਡ ਦੇ ਆਲੇ ਦੁਆਲੇ ਜਿੱਥੇ ਜਗ੍ਹਾ ਖਾਲੀ ਹਨ ਉੱਥੇ ਲਗਾਈਏ। ਇਕੱਲੇ ਲਗਾਉਣੇ ਹੀ ਨਹੀਂ, ਇਹਨਾਂ ਦੀ ਸੰਭਾਲ ਵੀ ਕਰਨੀ ਹੈ, ਪਾਣੀ ਵੀ ਦੇਣਾ। ਸਾਲ ਕੁ ਭਰ ਜੇ ਤੁਸੀਂ ਪਾਣੀ ਦੇ ਦੇਵੋ ਤਾਂ ਉਹ ਬੂਟੇ ਵੱਡੇ ਹੋ ਜਾਣ। ਹੱਥ ਖੜੇ ਕਰੋ ਵੀ ਬੂਟੇ ਲਾਉਣ ਵਾਲੇ ਜਿਹਨੇ ਜਿਹੜੇ ਲਾਉਣਗੇ ਉਹ ਵੀ ਹੱਥ ਖੜੇ ਕਰਿਓ, ਬਾਕੀ ਨਾ ਕਰਿਓ। ਸਾਡੇ ਸਰਪੰਚ ਸਾਹਿਬ ਨੇ ਵੀ ਦੇਖ ਲਓ ਹੱਥ ਖੜੇ ਕਰ ਦਿੱਤੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੇ ਮੈਂ ਇਹੀ ਬੇਨਤੀ ਫੇਰ ਦੁਬਾਰਾ ਕਰਾਂਗੇ, ਜਿੰਨੇ ਪੌਦਿਆਂ ਦੀ ਲੋੜ ਹੈ ਓਨੇ ਪੌਦੇ ਤੁਹਾਨੂੰ ਦਿੱਤੇ ਜਾਣਗੇ। ਵੱਧ ਤੋਂ ਵੱਧ ਪੌਦੇ ਲਗਾਓ, ਨਹੀਂ ਜੇ ਨਹੀਂ ਲਗਾਉਂਦੇ ਤਾਂ ਅਸੀਂ ਗੁਰਮੁਖ ਨਹੀਂ ਹੋਵਾਂਗੇ, ਅਸੀਂ ਨਾਸਤਕ ਹਾਂ, ਅਸੀਂ ਕਾਫਰ ਹਾਂ, ਅਸੀਂ ਮਨਮੁਖ ਹਾਂ। ਕਿੰਨੀ ਦਰਖਤਾਂ ਦੀ ਮਹਿਮਾ ਕੀਤੀ ਗਈ ਹੈ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਵੋ ਤੇ ਸੰਤਾਂ ਦੇ ਸੰਤ ਕਿਆ ਹਨ, ਗ੍ਰੰਥਾਂ ਵਿੱਚ ਪੜ੍ਹ ਲਵੋ, ਸੰਤ ਬ੍ਰਿਕਸ਼ ਹਨ, ਇਤਨੇ ਪ੍ਰਮਾਣ ਦਿੱਤੇ ਗਏ ਹਨ। ਤੇ ਦਰਖਤਾਂ ਦੇ, ਸਾਡਾ ਦਰਖਤਾਂ ਦੇ ਨਾਲ ਇਸ ਕਰਕੇ ਪ੍ਰਮਾਣ ਦਿੱਤੇ ਗਏ ਨੇ, ਸਾਡਾ ਬ੍ਰਿਕਸ਼ਾਂ ਦੇ ਨਾਲ ਇੱਕ ਨਿੱਤ ਸੰਬੰਧ ਹੈ।
ਲਿੰਕ ਸੰਬੰਧ ਹੈ 20 ਕਰੋੜ ਦਾ ਦਾਨੀ ਇੱਕ ਪਿੱਪਲ, ਐਡਾ ਵੱਡਾ ਪਿੰਡ 'ਚ ਦਾਨੀ ਨਹੀਂ ਹੋਵੇਗਾ। ਜੇ ਤੁਸੀਂ ਪਿੱਪਲ ਲਵਾ ਦਿੱਤੇ, ਲਗਾ ਦਿੱਤੇ, ਤਾਂ ਉਹ ਜਿਤਨਾ ਦਾਨ ਉਹ ਕਰਦੇ ਹਨ ਤੁਹਾਨੂੰ ਫਲ ਮਿਲੇਗਾ। ਇਤਨਾ ਦਾਨ ਕੋਈ ਕਰ ਨਹੀਂ ਸਕੂਗਾ। ਤੁਸੀਂ ਆਪਣੇ ਵੱਡਿਆਂ ਵਡੇਰਿਆਂ ਦੇ ਨੂੰ ਲੈ ਲਵੋ, ਗਿਣ ਲਵੋ, 20 ਕਰੋੜ ਦਾ ਦਾਨ ਇੱਕ ਦਿਨ ਕਰਦਾ ਵਾ, ਇਤਨਾ ਸਾਰੀ ਉਮਰ ਵੱਡਿਆਂ ਵਡੇਰਿਆਂ ਨੇ ਨਹੀਂ ਕੀਤਾ। ਤੇ ਜੇ ਪਿੱਪਲ ਵੀ ਲਗਾ ਲਵੋਗੇ, ਬਾਕੀ ਦਰਖਤ ਵੀ ਦਾਨ ਕਰਦੇ ਹਨ, ਉਹ ਵੀ ਆਕਸੀਜਨ ਦਿੰਦੇ ਹਨ, ਪਰ ਜ਼ਿਆਦਾ ਜਿਹੜੀ ਆਕਸੀਜਨ ਦਿੰਦਾ ਹੈ ਪਿੱਪਲ। ਤੇ ਵੱਧ ਤੋਂ ਵੱਧ ਸਾਨੂੰ ਦਰਖਤ ਲਗਾਉਣੇ ਚਾਹੀਦੇ ਹਨ। ਬਹੁਤ ਵੱਡਾ ਦਾਨੀ ਹੈ। ਜੇ ਤੁਸੀਂ ਦਰਖਤ ਲਗਾ ਦਿੱਤੇ ਤਾਂ ਤੁਹਾਡਾ ਦਾਨ ਜਿਹੜਾ ਦੇਖਣ ਵਿੱਚ ਤਾਂ ਨਹੀਂ ਆਵੇਗਾ। ਉਹ ਤਾਂ ਸ਼ਲਾਘਾ ਕੀਤੀ ਜਾਂਦੀ ਹੈ, ਮਹਿਮਾ ਕੀਤੀ ਜਾਂਦੀ, ਇਤਨਾ ਦਾਨ ਕੀਤਾ ਤੇ ਇਤਨਾ ਦਾਨ ਕੀਤਾ, ਇਹਦੀ ਸ਼ਲਾਘਾ ਤਾਂ ਨਹੀਂ ਹੋਵੇਗੀ, ਪਰ ਇਹਦਾ ਜਿਹੜਾ ਪੁੰਨ ਦਾ ਦਾਨ ਹੈ, ਇਹ ਬਹੁਤ
ਤੂੰ ਕਿਵੇਂ ਆ? ਤੂੰ ਮਗਰੋਂ ਯਾਰ।
Happy birthday.
ਹੋਰ ਯਾਰ, ਫੋਟੋ ਖਿੱਚ ਲੈ ਪਰੇ।
ਦਰ ਸੇ ਦੋਇ ਕਹੂੰ ਤੇ ਏਕੇ ਹੈ, ਸਮਝ ਵਿਵੇਕ ਵਿਚਾਰ ਗੁਰਾਂ ਦਾ, ਹੁੰਦੇ ਦੂਰ ਭੁਲੇਖੇ ਹੈ। ਸਮਝ ਵਿਵੇਕ ਵਿਚਾਰ ਗੁਰਾਂ ਦਾ, ਹੁੰਦੇ ਦੂਰ ਭੁਲੇਖੇ ਹੈ।
ਸਮਗਰੀ ਸੂਤਰ ਧਾਰੀ, ਗਿਆਨ ਗੁਰਾਂ ਦਾ ਦੱਸਦਾ ਹੈ। ਕੁਦਰਤ ਕਾਦਰ ਦੇ ਵਿੱਚ ਵਸਦੀ, ਕਾਦਰ ਸਭ ਵਿੱਚ ਵਸਦਾ ਹੈ। ਧਰਮ ਗ੍ਰੰਥ ਗੁਰੂ ਸਭ ਆਖਣ, ਇਹ ਗੱਲ ਬ੍ਰਹਮ ਗਿਆਨੀ ਦੱਸਦਾ ਹੈ। ਕੁਦਰਤ ਕਾਦਰ ਦੇ ਵਿੱਚ ਵਸਦੀ।
ਗੁਰੂਆਂ ਪੀਰਾਂ ਰਿਖੀਆਂ ਮੁਨੀਆਂ, ਗੁਰੂਆਂ ਪੀਰਾਂ ਰਿਖੀਆਂ ਮੁਨੀਆਂ, ਦਿੱਤੀ ਗਿਆਨ ਦੀ ਸੰਥਾ ਹੈ। ਜੋਗ ਮਾਇਆ ਦੀ ਅਚਰਜ ਕਾਇਆ, ਕੇਸੇ ਨ ਪਾਇਆ ਅੰਤਾ ਹੈ। ਜੋਗ ਮਾਇਆ ਦੀ ਅਚਰਜ ਕਾਇਆ, ਕੇਸੇ ਨ ਪਾਇਆ ਅੰਤਾ ਹੈ।
ਪੂਰਨ ਤੋਂ ਹੀ ਪੂਰਨ ਬਣਿਆ, ਪੂਰਨ ਤੋਂ ਹੀ ਪੂਰਨ ਬਣਿਆ, ਬਾਕੀ ਕੁਝ ਨਾ ਬਚਦਾ ਹੈ। ਉਹ ਕੁਦਰਤ ਕਾਦਰ ਦੇ ਵਿੱਚ ਵਸਦੀ, ਕਾਦਰ ਸਭ ਵਿੱਚ ਵਸਦਾ ਹੈ। ਧਰਮ ਗ੍ਰੰਥ ਗੁਰੂ ਸਭ ਆਖਣ, ਇਹ ਗੱਲ ਬ੍ਰਹਮ ਗਿਆਨੀ ਦੱਸਦਾ ਹੈ। ਕੁਦਰਤ ਕਾਦਰ ਦੇ ਵਿੱਚ ਵਸਦੀ।
ਪੁਰਸ਼ ਪ੍ਰਕਿਰਤੀ ਮੰਥਨ ਦਾ ਅਰਥ, ਪੁਰਸ਼ ਪ੍ਰਕਿਰਤੀ ਮੰਥਨ ਦਾ ਅਰਥ ਬਤਾਇਆ ਮਿਥਿਆ ਹੈ। ਨੀਰ ਖੀਰ ਦਾ ਕਰੋ ਵਿਵੇਕਾ, ਦਿੱਤੀ ਗੁਰਾਂ ਨੇ ਸਿੱਖਿਆ ਹੈ। ਨੀਰ ਖੀਰ ਦਾ ਕਰੋ ਵਿਵੇਕਾ, ਦਿੱਤੀ ਗੁਰਾਂ ਨੇ ਸਿੱਖਿਆ ਹੈ।
ਉਹ ਬੰਦਾ ਨਿਰਪੱਖ ਹੋ ਜਾਂਦਾ ਜੋ ਵੀ ਗਿਆਨ ਨੂੰ ਚੱਖਦਾ ਹੈ। ਕੁਦਰਤ ਕਾਦਰ ਦੇ ਵਿੱਚ ਵਸਦੀ, ਕੁਦਰਤ ਕਾਦਰ ਦੇ ਵਿੱਚ ਵਸਦੀ, ਕਾਦਰ ਸਭ ਵਿੱਚ ਵਸਦਾ ਹੈ। ਧਰਮ ਗ੍ਰੰਥ ਗੁਰੂ ਸਭ ਆਖਣ, ਇਹ ਗੱਲ ਬ੍ਰਹਮ ਗਿਆਨੀ ਦੱਸਦਾ।
ਸੋ ਸਾਰੀਆਂ ਸੰਗਤਾਂ ਗੁਰਦੇਵ ਮਹਾਰਾਜ ਜੀ ਦਾ ਸਨਮਾਨ ਕਰ ਰਹੀਆਂ ਨੇ। ਜਥੇਦਾਰ ਬਸੰਤ ਸਿੰਘ ਖਾਲਸਾ ਜੀ, ਇਹਨਾਂ ਦੀ ਵੀ ਵੱਡੀ ਸੇਵਾ। ਬੋਲੋ ਸੰਗਤ ਜੀ ਸਤ ਸਾਹਿਬ। ਜਥੇ ਦਾ ਸਨਮਾਨ ਵੀ ਲੈ ਰਹੇ ਨੇ ਸਵਾਮੀ ਉਮਾਨੰਦ ਜੀ। ਸੋ ਸੰਗਤ ਜੀ, ਅੱਜ ਤੋਂ ਇਹ ਜਿਹੜੇ ਧਾਮ ਤਲਵੰਡੀ ਖੁਰਦ ਵਿਖੇ ਸਤ ਸਾਹਿਬ ਬਸੰਤ ਸਿੰਘ ਖਾਲਸਾ ਜੀ ਪੂਰੇ ਸਮਰਪਿਤ ਭਾਵ।